ਗਰਮੀਆਂ ਦਾ ਤੋਹਫਾ ਤਿਆਰ ਹੋ ਰਿਹਾ, ਦੇਸੀ ਦਵਾਈ ਤਿਆਰ ਹੋ ਰਹੀ ਹੈ, ਬਿਲਕੁਲ ਫ੍ਰੀ ਦੇ ਵਿੱਚ ਮਿਲਣ ਵਾਲੀ ਹੈ ਦੇਸੀ ਦਵਾਈ। ਕਿਹੜੀ ਕਿਹੜੀ ਜਿਹੜਾ ਰੋਗ ਹੈ ਜਿਹਦੀ ਤੁਸੀਂ ਫ੍ਰੀ ਦਵਾਈ ਦਿੰਦੇ ਹੋ?
ਅਗਰ ਤੁਹਾਨੂੰ ਮਰਦਾਨਾ ਕਮਜ਼ੋਰੀ ਦਾ ਤੁਸੀਂ ਸ਼ਿਕਾਰ ਹੋ ਗਏ ਹੋ, ਬਹੁਤ ਜ਼ਿਆਦਾ ਤੁਹਾਨੂੰ ਢਿੱਲਾਪਨ ਆ ਰਿਹਾ, ਟਾਈਮ ਦੀ ਪ੍ਰੋਬਲਮ ਹੈ, ਧਾਤ ਪੈ ਰਹੀ ਹੈ, ਤੇ ਪਲੀਜ਼ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਠੀਕ ਹੈ ਨਾ, ਕਿਸੇ ਵੀ ਜਿਹੜੇ YouTube ਤੋਂ ਸਿੱਖ ਸਿੱਖ ਕੇ ਡਾਕਟਰੀ ਕਰ ਰਹੇ ਆ, ਉਹਨਾਂ ਤੋਂ ਸਾਵਧਾਨ ਹੋ ਜਾਓ। ਉਸ ਨਾਲ ਤੁਸੀਂ ਆਪਣੀ ਕਿਡਨੀਆਂ, ਲੀਵਰ, ਆਪਣੇ ਪੇਟ ਦੇ ਵਿੱਚ ਤੱਕ ਇਨਫੈਕਸ਼ਨ ਪੈਦਾ ਕਰ ਸਕਦੇ ਹੋ। ਉਹਨਾਂ ਤੋਂ ਬਚ ਕੇ ਰਹੋ।
ਆਪਾਂ ਆ ਚੁੱਕੇ ਹਾਂ ਵੈਦ ਖਰਾਤੀ ਲਾਲ ਜੀ ਦੇ ਕੋਲ, ਜੋ ਬਿਲਕੁਲ ਦੇਸੀ ਦਵਾਈਆਂ, ਜੜੀ ਬੂਟੀਆਂ ਦੇ ਨਾਲ ਦਵਾਈਆਂ ਤਿਆਰ ਕਰਦੇ ਨੇ ਤੇ ਉਹ ਤੁਹਾਡੇ ਤੱਕ ਪਹੁੰਚਦੀਆਂ ਕਰਦੇ ਨੇ। ਦੇਖੋ, ਤੁਸੀਂ ਦੇਖ ਸਕਦੇ ਹੋ, ਉਸੇ ਤਰ੍ਹਾਂ ਪੁੜੀਆਂ ਤਿਆਰ ਹੋ ਰਹੀਆਂ ਨੇ। ਕਿਵੇਂ ਤੁਹਾਨੂੰ ਇਹ ਦਵਾਈ ਮਿਲੂਗੀ, ਕਿਹੜੇ ਕਿਹੜੇ ਜਿਹੜੇ ਰੋਗ ਦੀ ਦਵਾਈ ਤੁਹਾਨੂੰ ਇੱਥੇ ਮਿਲਣ ਵਾਲੀ ਹੈ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਰਿਕੁਐਸਟ ਕਰਾਂਗੇ ਕਿ ਕਈ ਭੈਣ ਭਾਈਆਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ, ਤਾਂ ਕਰਕੇ ਉਹਨਾਂ ਤੱਕ ਵੀਡੀਓ ਪਹੁੰਚਦੀ ਜ਼ਰੂਰ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆ ਜਾਓ, ਬਾਕੀ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਹ ਤੁਹਾਨੂੰ ਦਵਾਈ ਜਿਹੜੀ ਫ੍ਰੀ ਮਿਲ ਸਕਦੀ ਹੈ ਤੇ ਕਿਸ ਤਰ੍ਹਾਂ ਜਿਹੜਾ ਕਿਹੜੇ ਕਿਹੜੇ ਰੋਗ ਦੀ ਦਵਾਈ ਤੁਹਾਨੂੰ ਅੱਜ ਮਿਲਣ ਵਾਲੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਆਪਾਂ ਅੱਜ ਪਹੁੰਚੇ ਹਾਂ ਜੀ ਵੈਦ ਸਾਹਿਬ ਕੋਲ ਤੇ ਦੇਸੀ ਦਵਾਈਆਂ ਦਾ ਭੰਡਾਰ ਇਹਨਾਂ ਦੇ ਕੋਲ, ਬਹੁਤ ਵੱਡਾ ਤਜਰਬਾ, ਬਹੁਤ ਪੁਰਾਣੀ ਦੁਕਾਨ ਹੈ, ਬਹੁਤ ਸਮੇਂ ਤੋਂ ਜਿਹੜਾ ਲੋਕਾਂ ਦੀ ਸੇਵਾ ਨਿਭਾ ਰਹੇ ਨੇ। ਸਵਾਗਤ ਕਰਾਂਗੇ ਵੈਦ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੈਦ ਸਾਹਿਬ, ਇੱਕ ਸੇਵਾ ਨਿਭਾ ਰਹੇ ਹੋ ਤੁਸੀਂ ਫ੍ਰੀ ਦਵਾਈਆਂ ਦੀ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਜਿਹੜੀ ਸੇਵਾ ਸ਼ੁਰੂ ਕੀਤੀ ਹੋਈ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਹੀ ਜਾਣਾਂਗੇ ਵੀ ਕਿਹੜੀ ਕਿਹੜੀ ਜਿਹੜਾ ਰੋਗ ਹੈ ਜਿਹਦੀ ਤੁਸੀਂ ਫ੍ਰੀ ਦਵਾਈ ਦਿੰਦੇ ਹੋ?
ਦੇਖੋ ਜੀ, ਬਵਾਸੀਰ ਦਾ ਜਿਹੜਾ ਰੋਗ ਹੈ, ਬਵਾਸੀਰ, ਭਗੰਦਰ, ਫਿਸ਼ਰ।
ਜੀ, ਕਿਸੇ ਵੀ ਤਰ੍ਹਾਂ ਦੀ ਹੋਵੇ।
ਕਿਸੇ ਵੀ ਤਰ੍ਹਾਂ ਦੀ ਹੋਵੇ, ਜਿੰਨੀ ਮਰਜ਼ੀ ਪੁਰਾਣੀ ਹੋਵੇ।
ਠੀਕ ਹੈ ਜੀ।
1960 ਤੋਂ ਲੈ ਕੇ 2025 ਤੱਕ, ਹੁਣ ਤੱਕ ਆਪਾਂ ਇਹ ਸੇਵਾ ਕਰ ਰਹੇ।
ਠੀਕ ਹੈ ਜੀ।
ਜਿਨ੍ਹਾਂ ਦਾ 30, 40 ਹਜ਼ਾਰ, 50 ਹਜ਼ਾਰ ਰੁਪਇਆ ਇੰਗਲਿਸ਼ ਡਾਕਟਰ ਕਹਿ ਦਿੰਦੇ ਕਿ ਆਪਰੇਸ਼ਨ ਹੋਣਾ ਹੈ ਹਸਪੀਟਲ ਵਾਲੇ, ਉਹਨਾਂ ਦੇ ਆਪਾਂ ਉਹ ਪੈਸੇ ਬਚਾ ਦਈਦੇ ਆ।
ਓਕੇ।
ਬਿਲਕੁਲ ਫ੍ਰੀ ਦਵਾਈ ਦੇ ਦੀ, 10 ਦਿਨਾਂ ਚ ਉਹਨਾਂ ਨੂੰ ਫਰਕ ਪੈ ਜਾਂਦਾ, ਬਿਲਕੁਲ ਠੀਕ ਹੋ ਜਾਂਦੇ, ਉਹਨਾਂ ਪੈਸੇ ਵੀ ਬਚ ਜਾਂਦੇ ਆ। ਜਿਹੜੇ 4-5 ਦਿਨ ਉਹਨਾਂ ਨੇ ਹਸਪੀਟਲ ਲਗਾਣੇ ਹੁੰਦੇ, ਉਹ ਟਾਈਮ ਵੀ ਉਹਨਾਂ ਦਾ ਬਚ ਜਾਂਦਾ।
ਅੱਛਾ, ਬਿਲਕੁਲ ਦੇਸੀ ਦਵਾਈ ਹੈ ਬਿਲਕੁਲ?
ਪਿਓਰ ਦੇਸੀ ਦਵਾਈ ਹੈ ਜੀ, ਜਿੱਥੇ ਮਰਜ਼ੀ ਚੈੱਕ ਕਰਵਾ ਲਓ, ਨਾਲੇ ਫ੍ਰੀ ਦੇ ਰਹੇ ਵਾ ਸਰ।
ਫ੍ਰੀ ਦੇ ਰਹੇ ਆ, ਬਿਲਕੁਲ ਜੀ। ਅੱਛਾ ਵੈਦ ਸਾਹਿਬ, ਮੈਂ ਸੁਣਿਆ ਤੁਸੀਂ ਮਰੀਜ਼ਾਂ ਤੋਂ ਹੀ ਦਵਾਈ ਤਿਆਰ ਕਰਵਾ ਲੈਂਦੇ ਹੋ?
ਬਿਲਕੁਲ ਜੀ, ਬਿਲਕੁਲ। ਅੱਜ ਦੀ ਡੇਟ ਦੇ ਵਿੱਚ ਇਸ ਮਰਦਾਨਾ ਕਮਜ਼ੋਰੀ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਠੱਗੀ ਠੋਰੀ ਚੱਲ ਰਹੀ ਹੈ।
ਬਹੁਤ ਚੱਲ ਰਹੀ ਹੈ ਦੁਨੀਆ ਚੱਲ ਰਹੀ ਹੈ, ਹਾਂਜੀ।
ਠੀਕ ਹੈ ਜੀ। ਕੋਈ 45-45 ਹਜ਼ਾਰ ਦੀ ਦਵਾਈ, ਕੋਈ 5000 ਦੀ ਦਵਾਈ, ਕੋਈ ਫਿਕਸ ਰੇਟ ਹੀ ਨਹੀਂ ਹੈਗੇ ਕਿਸੇ ਦੇ।
ਜੀ।
ਇਸ ਕਰਕੇ ਕੋਈ ਵੀ ਜਦੋਂ ਮਰੀਜ਼ ਕਿਸੇ ਵੀ ਦਵਾਖਾਨੇ ਜਾਂਦਾ ਹੈ, ਦਵਾਈਆਂ ਪੀਸੀਆਂ ਪਈਆਂ ਹੁੰਦੀ ਹੈ, ਅਗਲੇ ਪਾ ਕੇ ਦੇ ਦਿੰਦੇ ਆ।
ਦੇ ਦਿੰਦੇ ਨੇ।
ਮਰੀਜ਼ ਆਪਾਂ ਹੈਗੇ ਪੰਜਾਬੀ ਭੋਲੇ ਭਾਲੇ, ਆਪਾਂ ਦਵਾਈ ਲੈ ਆਉਂਦੇ ਆ।
ਠੀਕ।
ਘਰ ਜਾ ਕੇ ਵੀ ਬੰਦਾ ਸੋਚਦਾ ਹੈ ਕਿ ਦਵਾਈ 'ਚ ਪਤਾ ਨਹੀਂ ਉਹਨੇ ਸਵਰਨ ਭਸਮ ਕਹੀ ਸੀ, ਪਾਈ ਹੈ ਉਹਨੇ ਮੈਨੂੰ ਇਹ ਕਿਹਾ ਸੀ, ਪਤਾ ਨਹੀਂ ਪਾਈ ਨਹੀਂ ਪਾਈ, ਰਜਤ ਭਸਮ ਕਹੀ ਸੀ, ਪਤਾ ਨਹੀਂ ਪਾਈ ਹੈ ਨਹੀਂ ਪਾਈ।
ਪਾਈ ਹੈ ਜਾਂ ਨਹੀਂ ਪਾਈ ਹੈ, ਹਾਂ।
ਉਹ ਆਪਾਂ ਦਿਮਾਗੀ ਨਹੀਂ ਠੀਕ ਹੋ ਪਾਉਂਦੇ।
ਜੀ, ਬਿਲਕੁਲ।
ਠੀਕ ਨਾ? ਇਸ ਕਰਕੇ ਸਿਰਫ ਵੈਦ ਖਰੈਤੀ ਲਾਲ ਆਯੁਰਵੈਦਿਕ ਸੈਂਟਰ ਦੇ ਵਿੱਚ ਫੈਸਿਲਿਟੀ ਹੈ ਕਿ ਅਸੀਂ ਤੁਹਾਨੂੰ ਦਵਾਈਆਂ ਲਿਖ ਕੇ ਦਵਾਂਗੇ।
ਜੀ। ਜੀ।
ਅਸੀਂ ਮਰੀਜ਼ ਨੂੰ ਦਵਾਈਆਂ ਲਿਖ ਕੇ ਦਵਾਂਗੇ, ਮਰੀਜ਼ ਜਾ ਕੇ ਦਵਾਈਆਂ ਖਰੀਦ ਕੇ ਮੇਰੇ ਕੋਲ ਆ ਜਾਵੇ।
ਜੀ।
ਮੈਂ ਇੱਥੇ ਸਾਹਮਣੇ ਬੈਠ ਕੇ ਦਵਾਈਆਂ ਬਣਾ ਦੇਵਾਂਗਾ।
ਜੀ, ਉਹਦੇ ਹੱਥੋਂ ਪਵਾ ਦੋਗੇ?
ਉਹਦੇ ਹੱਥੋਂ ਹੀ ਦਵਾਈਆਂ ਬਣਵਾ ਦੇਵਾਂਗੇ। ਹੋਰ ਦੱਸੋ।
ਦੋਸਤੋ, ਇਹ ਫੈਸਿਲਿਟੀ ਹਰ ਥਾਂ ਨਹੀਂ ਹੁੰਦੀ, ਮਤਲਬ ਬਹੁਤ ਵੱਡੀ ਗੱਲ ਹੈ ਵੈਦ ਸਾਹਿਬ, ਅਗਰ ਇਸ ਤਰ੍ਹਾਂ ਦੀ, ਕਿਉਂਕਿ ਦੋਸਤੋ ਪਹਿਲਾਂ ਮੈਂਟਲੀ ਪ੍ਰਿਪੇਅਰ ਹੋਣਾ ਜ਼ਰੂਰੀ ਹੈ। ਹੁਣ ਆਪਾਂ ਘਰੇ ਜਾ ਕੇ ਇਹੀ ਸੋਚੀ ਜਾਂਦੇ ਹਾਂ ਵੀ ਵੈਦ ਨੇ ਆਹ ਚੀਜ਼ ਪਤਾ ਨਹੀਂ ਪਾਈ ਆ, ਪਤਾ ਨਹੀਂ ਨਹੀਂ ਪਾਈ, ਆਹ ਚੀਜ਼ ਦਵਾਈ ਦੇ ਵਿੱਚ ਹੈਗੀ ਆ, ਪਤਾ ਨਹੀਂ ਹੈਗੀ। ਪਰ ਇੱਥੇ ਤੁਸੀਂ ਆਪਦੀਆਂ ਦਵਾਈ ਆਪਦੇ ਹੱਥ ਨਾਲ ਤਿਆਰ ਕਰੋਗੇ, ਤੁਹਾਨੂੰ ਘੱਟੋ ਘੱਟ ਤਸੱਲੀ ਹੋਊਗੀ।
ਬਿਲਕੁਲ, ਬਿਲਕੁਲ ਤਸੱਲੀ ਹੋਗੀ।
ਜੀ।
ਜਿੰਨੀ ਦੇਰ
ਅੱਧੇ ਠੀਕ ਤਾਂ ਤੁਸੀਂ ਉੱਥੇ ਹੀ ਹੋਗੇ।
ਜਿੰਨੀ ਦੇਰ ਤੱਕ ਮਰਦਾਨਾ ਕਮਜ਼ੋਰੀ ਦੇ ਮਰੀਜ਼ ਨੂੰ ਇਹ ਨਹੀਂ ਪਤਾ ਹੋਏਗਾ ਕਿ ਇਹਦੇ ਕੀ ਕੀ ਪਾਇਆ, ਉਨੀ ਦੇਰ ਤੱਕ ਉਹ ਠੀਕ ਨਹੀਂ ਹੋ ਪਾਣਗੇ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਉਹਨਾਂ ਦੇ ਸਾਹਮਣੇ ਦਵਾਈ ਖੋਲੀ ਦੀ ਹੈ, ਸਾਹਮਣੇ ਪੀਸੀ ਦੀ ਹੈ, ਸਾਹਮਣੇ ਹੀ ਤਿਆਰ ਕਰਕੇ ਉਹਨਾਂ ਨੂੰ ਨਾਲੋਂ ਨਾਲ ਹੈਂਡ ਟੂ ਹੈਂਡ ਦੇ ਦਈਦੀ ਹੈ। ਲਓ ਜੀ।
ਠੀਕ ਹੈ।
ਜਿਹੜੇ ਨਹੀਂ ਆ ਪਾਉਂਦੇ, ਮੇਰੇ ਬਹੁਤ ਸੱਜਣ ਮਿੱਤਰ ਹੈਗੇ ਆ ਫੋਰਨ ਜਿਹੜੇ ਬੈਠੇ ਆ, ਕੈਨੇਡਾ, ਟੋਰਾਂਟੋ, ਸਿਡਨੀ ਵਗੈਰਾ, ਆਸਟ੍ਰੇਲੀਆ ਵਗੈਰਾ, ਉਹ ਵੀਡੀਓ ਕਾਲ ਤੇ ਉਹਨਾਂ ਨੂੰ ਤਿਆਰ ਕਰ ਦਈਦੀ ਆ।
ਕਿਆ ਬਾਤ, ਵੀਡੀਓ ਕਾਲ।
ਵੀਡੀਓ ਕਾਲ ਤੇ ਸੀਲ ਪੈਕ ਕਰਕੇ ਵੀਡੀਓ ਕਾਲ ਤੇ ਭੇਜ ਦਈਦੀ ਹੈ, ਠੀਕ ਨਾ? ਲੜਕਾ ਬੁਲਾਈ ਦਾ ਕੋਰੀਅਰ, ਨਾਲੋਂ ਨਾਲ, ਇਹ ਗਈ ਜੀ ਤੁਹਾਡੀ ਦਵਾਈ, ਇਹ ਲਓ ਜੀ ਸਲਿੱਪ ਆਪਣੀ, ਠੀਕ ਹੈ ਨਾ, ਕੋਰੀਅਰ ਦੀ ਰਸੀਦ ਲਓ ਜੀ। ਨਹੀਂ ਤਾਂ ਆਪਣੇ ਰਿਸ਼ਤੇਦਾਰ ਨੂੰ ਭੇਜ ਦਿੰਦੇ ਆ, ਉਹਨਾਂ ਹੱਥ ਦਵਾਈਆਂ ਭੇਜ ਦਿੰਦੇ, ਨਾਲੋਂ ਨਾਲ ਦਵਾਈ ਤਿਆਰ ਕਰਕੇ ਦੇ ਦਈਦੀ ਆ।
ਠੀਕ ਹੈ ਜੀ।
ਸਾਡੇ ਇੱਥੇ ਬਿਲਕੁਲ ਸੱਚਾਈ ਦੇ ਤੌਰ ਤੇ
ਟਰਾਂਸਪੇਰੈਂਸੀ ਦੇ ਹਿਸਾਬ ਨਾਲ ਕੰਮ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਕਿਆ
ਕੋਈ ਵੀ ਇੱਥੇ ਹਿਡਨ ਨਹੀਂ ਹੈ, ਕੋਈ ਵੀ ਇੱਥੇ ਮਤਲਬ ਕਿ ਬਿਲਕੁਲ ਸੱਚਾਈ ਦੇ ਉੱਪਰ ਆਪਾਂ ਚੱਲੀਦਾ ਹੈ, ਕਿਉਂਕਿ ਮੈਂ ਹੈਗਾ ਭੋਲੇਨਾਥ ਦਾ ਭਗਤ।
ਜੀ।
ਸੱਤੇ ਹੀ ਸ਼ਿਵ ਹੈ, ਸ਼ਿਵ ਹੀ ਸੱਤ ਹੈ।
ਠੀਕ ਹੈ, ਕਿਆ
ਮਤਲਬ ਕਿ ਜੇ ਆਪਾਂ ਸੱਚਾਈ ਤੇ ਚੱਲ ਰਹੇ ਨਾ, ਤੇ ਸਾਨੂੰ ਪਰਮਾਤਮਾ ਆਪਣੇ ਆਪ ਹੀ ਮਿਲ ਜਾਣਾ।
ਆਪਣੇ ਆਪ ਹੀ ਮਿਲ ਜਾਣਾ।
ਸਾਨੂੰ ਠੱਗੀ ਠੋਰੀ ਕਰਨ ਦੀ, ਜੇ ਆਪਾਂ ਠੱਗੀ ਠੋਰੀ ਕਰਾਂਗੇ ਤੇ ਪਤਾ ਨਹੀਂ ਕਿੱਥੇ ਜਾ ਕੇ ਆਪਾਂ ਭੁਗਤਣਾ ਹੈ।
ਭੁਗਤਣਾ, ਬਿਲਕੁਲ ਭੁਗਤਣੀ ਪੈਣੀ ਹੈ।
ਠੀਕ ਹੈ ਨਾ? ਇੱਥੇ ਆਪਾਂ 10 ਵੀ ਵੱਧ ਕਮਾ ਲਵਾਂਗੇ, ਉੱਥੇ ਜਾ ਕੇ ਸਾਰਾ ਹਿਸਾਬ, ਇੱਕ ਸੂਈ ਦਾ ਹਿਸਾਬ ਦੇਣਾ ਪੈਂਦਾ, ਇੱਕ ਸੂਈ ਦਾ।
ਬਿਲਕੁਲ ਜੀ, ਬਿਲਕੁਲ।
ਠੀਕ ਨਾ? ਇਸ ਕਰਕੇ ਠੱਗੀ ਠੋਰੀਆਂ ਤੋਂ ਆਪਾਂ ਦੂਰ ਰਹੀਦਾ। ਸਵੇਰੇ ਉੱਠ ਕੇ ਜਦੋਂ ਆ ਕੇ ਗੱਦੀ ਤੇ ਬੈਠੀਦਾ, ਪਰਮਾਤਮਾ ਅੱਗੇ ਇੱਕੋ ਹੀ ਅਰਦਾਸ ਕਰੀਦੀ ਹੈ, ਸਾਡੇ ਹੱਥੋਂ, ਸਾਡੀ ਜ਼ੁਬਾਨ ਤੋਂ ਕੋਈ ਵੀ ਗਲਤ ਕੰਮ ਨਾ ਹੋਵੇ।
ਕੰਮ ਨਾ ਹੋਵੇ, ਬਿਲਕੁਲ।
ਮਰੀਜ਼ ਪਤਾ ਨਹੀਂ ਕਿਹੜੀਆਂ ਆਸਾਂ ਲੈ ਕੇ ਇੱਕ ਡਾਕਟਰ ਵੈਦ ਕੋਲ ਜਾਂਦਾ ਹੈ। ਅਗਰ ਉਹੀ ਡਾਕਟਰ ਡਾਕੂ ਬਣ ਜਾਵੇ ਤੇ ਬੰਦਾ ਕਿੱਥੇ ਜਾਵੇ?
ਬਿਲਕੁਲ ਜੀ।
ਠੀਕ ਹੈ ਨਾ?
ਵੈਦ ਸਾਹਿਬ, ਜਿਹੜੀ ਮਰਦਾਨਾ ਕਮਜ਼ੋਰੀ ਆ, ਉਸ ਨੂੰ ਲੈ ਕੇ ਜਿਹੜਾ ਅੱਜ ਦਾ ਯੂਥ ਹੈ, ਬਹੁਤ ਸਾਰਾ ਪੈਸਾ ਖਰਾਬ ਕਰ ਰਿਹਾ, ਬਰਬਾਦ ਕਰ ਰਿਹਾ ਹੈ। ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਜਿਹੜੇ ਅੱਜ ਕੱਲ੍ਹ ਦੇ ਲੜਕੇ ਆ 30-35 ਸਾਲ ਦੀ ਉਮਰ ਦੇ ਵਿੱਚ ਵਿੱਚ, ਅਗਰ ਉਹਨਾਂ ਨੂੰ ਮਰਦਾਨਾ ਕਮਜ਼ੋਰੀ ਆਂਦੀ ਹੈ, ਉਹ ਇਹਨੂੰ ਕੋਈ ਹਊਆ ਨਾ ਸਮਝੋ, ਆਪਣੇ ਬਜ਼ੁਰਗਾਂ ਦੀ ਸਲਾਹ ਲੈ ਲਓ, ਉਹਨਾਂ ਦੀ ਸਲਾਹ ਲਓ। ਘਰ ਦੇ ਵਿੱਚ ਹੀ ਸਾਰੇ ਫਾਰਮੂਲੇ ਪਏ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਵਰਤ ਕੇ ਠੀਕ ਹੋ ਜਾਂਦੇ ਆ। ਬਾਕੀ ਜਿਹੜੇ ਜਿਨ੍ਹਾਂ ਨੂੰ ਸ਼ੂਗਰ ਦੇ ਕਾਰਨ ਆ ਰਹੀ ਹੈ, ਕਿਸੇ ਨੂੰ ਨਸ਼ੇ ਦੇ ਕਾਰਨ ਆ ਰਹੀ ਹੈ, ਜਿਨ੍ਹਾਂ ਦੀ ਉਮਰ 60 ਸਾਲ ਹੈ, 70 ਸਾਲ ਹੈ, 80 ਸਾਲ ਹੈ, ਕੋਈ ਵੀ ਉਮਰ ਦਾ ਬੰਦਾ ਹੈ, ਉਹ ਜਗ੍ਹਾ ਜਗ੍ਹਾ ਤੇ ਧੱਕੇ ਖਾ ਕੇ ਪਰੇਸ਼ਾਨ ਹੋ ਚੁੱਕਾ ਹੈ। ਮੈਨੂੰ ਇੱਕ ਕਾਲ ਕਰੋ, ਮੈਂ ਤੁਹਾਨੂੰ ਦੱਸਾਂਗਾ ਤੁਸੀਂ ਕੀ ਕੀ ਦਵਾਈਆਂ ਮਾਰਕੀਟ ਤੋਂ ਖਰੀਦਣੀ ਹੈ, ਮੇਰੇ ਕੋਲ ਲੈ ਕੇ ਆਣੀ ਹੈ। ਇੱਥੇ ਬੈਠ ਕੇ ਤੁਹਾਡੇ ਸਾਹਮਣੇ ਦਵਾਈਆਂ ਮੈਂ ਬਣਾ ਕੇ ਤੁਹਾਨੂੰ ਤਿਆਰ ਕਰਾਂਗਾ। ਜਿਹੜੇ ਬਾਹਰ ਬੈਠੇ ਨਹੀਂ ਵੀ ਆ ਸਕਦੇ, ਮੈਂ ਉਹਨਾਂ ਨੂੰ ਫੋਨ ਤੇ ਦੱਸ ਦੇਵਾਂਗਾ ਤੁਸੀਂ ਕਿਹੜਾ ਕਿਹੜਾ ਫਾਰਮੂਲਾ ਘਰ ਬੈਠੇ ਬਣਾ ਲਵੋ ਤੇ ਆਪ ਹੀ ਉੱਥੇ ਬੈਠੇ ਦਵਾਈ ਖਾ ਲਵੋ, ਬਿਲਕੁਲ ਠੀਕ ਹੋ ਜਾਣਗੇ। ਜਗ੍ਹਾ ਜਗ੍ਹਾ ਪੈਸਾ ਤੇ ਸਰੀਰ ਆਪਣਾ ਖਰਾਬ ਨਾ ਕਰੋ। 84 ਲੱਖ ਜੂਨ ਤੋਂ ਬਾਅਦ ਇੱਕ ਜੂਨ ਇਨਸਾਨੀ ਜਾਮੇ ਦੀ ਮਿਲਦੀ ਹੈ। ਹੱਥ ਜੋੜ ਕੇ ਬੇਨਤੀ ਹੈ, ਉਹਨੂੰ ਸੰਭਾਲ ਕੇ ਰੱਖੋ। ਸਾਡਾ ਜਿਹੜਾ ਸਰੀਰ ਹੈ ਨਾ, ਇਸ ਤੋਂ ਵੱਡਾ ਸਾਡਾ ਧਨ ਕੋਈ ਨਹੀਂ ਹੈਗਾ, ਪ੍ਰਮਾਤਮਾ ਦੀ ਦੇਣ ਹੈ, ਇਹਨੂੰ ਸੰਭਾਲ ਕੇ ਰੱਖੋ। ਜਗ੍ਹਾ ਜਗ੍ਹਾ ਜਾ ਕੇ ਇਹਨੂੰ ਖਰਾਬ ਨਾ ਕਰੋ। ਅਗਰ ਨਹੀਂ ਸਮਝ ਆਂਦਾ ਕੁਝ, ਮੈਨੂੰ ਫੋਨ ਕਰਕੇ ਸਮਝ ਲਓ ਕਿਹੜੀ ਦਵਾਈ ਲੈਣੀ ਹੈ, ਕਿਹੜੀ ਜਗ੍ਹਾ ਤੋਂ ਲੈਣੀ ਹੈ, ਕਿਵੇਂ ਬਣਾਣੀ ਹੈ, ਤੁਹਾਨੂੰ ਬਣਾਣੀ ਵੀ ਸਿਖਾ ਦੇਵਾਂਗਾ। ਹੋਰ ਦੱਸੋ।
ਅੱਛਾ ਵੈਦ ਸਾਹਿਬ, ਹੋਰ ਕਿਹੜੇ ਕਿਹੜੇ ਰੋਗ ਦੀ ਤੁਸੀਂ ਦਵਾਈ ਦਿੰਦੇ ਹੋ?
ਜਿਹੜਾ ਫ੍ਰੀ ਦਵਾਈ ਹੈ ਜੀ, ਜਿਹੜੀ ਆਪਾਂ ਸੇਵਾ ਕਰਨੇ ਆ, ਉਹ ਸਿਰਫ ਬਵਾਸੀਰ ਦੀ।
ਬਵਾਸੀਰ ਦੀ ਆ ਗਈ।
ਬਿਲਕੁਲ। ਬਾਕੀ ਜੋ ਸਾਡਾ
ਇੱਕ ਮਰਦਾਨਾ ਕਮਜ਼ੋਰੀ ਵਾਸਤੇ ਦੱਸੋ, ਕਿਉਂਕਿ ਬਹੁਤ ਗਾਹ ਪੈ ਰਿਹਾ ਹੈ। ਵੈਦ ਕੁੱਟ-ਕੁੱਟ ਕੇ ਦੇਈ ਜਾਂਦੇ ਨੇ ਜੜੀਆਂ ਬੂਟੀਆਂ, ਆਹ ਲੈ ਜਾਓ ਜੀ, ਉਹ ਲੈ ਜਾਓ ਜੀ, ਠੀਕ ਹੋ ਜਾਓਗੇ ਜੀ। ਕੀ ਰੌਲਾ ਵੀ ਮਸਲਾ ਕੀ ਹੈ ਵੀ ਠੀਕ ਹੁੰਦਾ ਹੈ ਜਾਂ ਨਹੀਂ? ਗਰਮੀਆਂ ਦੇ ਵਿੱਚ ਕੋਈ ਗੱਲਬਾਤ ਅਲੱਗ ਹੁੰਦੀ ਹੈ ਦਵਾਈ ਜਾਂ ਕੀ ਗੱਲਬਾਤ ਹੋ ਪੂਰੀ?
ਦੇਖੋ, ਗਰਮੀਆਂ 'ਚ ਅਗਰ ਸਾਨੂੰ ਟਾਈਫਾਈਡ ਹੋ ਜਾਂਦਾ, ਆਪਾਂ ਉਹਦੀ ਦਵਾਈ ਲੈਣ ਨਹੀਂ ਜਾਂਦੇ?
ਹਾਂ, ਜਾਂਦੇ ਆ ਜੀ।
ਗਰਮੀਆਂ 'ਚ ਸਾਨੂੰ ਖਾਂਸੀ ਜ਼ੁਕਾਮ ਹੋ ਜਾਂਦਾ, ਆਪਾਂ ਉਹਦੀ ਦਵਾਈ ਲੈਣ ਨਹੀਂ ਜਾਂਦੇ?
ਲੈਂਦੇ ਆ ਜੀ।
ਇਹ ਲੋਕਾਂ ਦੇ ਮਨਾਂ ਦੇ ਵਿੱਚ ਵਹਿਮ ਹੈ ਕਿ ਜਿਹੜੀ ਦਵਾਈ ਗਰਮ ਹੁੰਦੀ ਹੈ ਤੇ ਗਰਮੀਆਂ ਨੂੰ ਨਹੀਂ ਖਾਣੀ। ਪਰ ਇੱਦਾਂ ਦੀ ਕੋਈ ਗੱਲ ਨਹੀਂ।
ਠੀਕ ਹੈ ਜੀ।
ਕੋਈ ਜਿਹੜੇ ਵੈਦ ਹੁੰਦੇ ਆ, ਠੀਕ ਨਾ, ਜਿਹੜੇ ਅਸਲ ਦੇ ਵੈਦ ਬੈਠੇ ਹੋਏ ਆ, ਉਹ ਮੌਸਮ ਦੇ ਮੁਤਾਬਿਕ ਦਵਾਈ ਤਿਆਰ ਕਰਦੇ, ਜਿਹੜੇ ਪੜ੍ਹੇ ਲਿਖੇ ਡਾਕਟਰ ਬੈਠੇ ਆ।
ਜੀ ਜੀ।
ਠੀਕ ਨਾ? ਤੇ ਇਹ ਜਿਹੜੀ ਦਵਾਈ ਹੈ, ਬਾਕੀ ਤੁਸੀਂ ਗੱਲ ਕੀਤੀ ਜੜੀ ਬੂਟੀ ਆ।
ਹਾਂਜੀ।
ਇਹ ਦੇਖੋ, ਇਹ ਜੜੀ ਬੂਟੀ, ਇਹ ਸਫੇਦ ਮੁਸਲੀ ਹੈ।
ਜੀ।
ਠੀਕ ਹੈ ਜੀ। ਇਹ ਸ਼ਤਾਵਰੀ ਹੈ।
ਜੀ।
ਇਹ ਅਸ਼ਵਗੰਧਾ ਹੈ। ਉਹ ਕੌਂਚ ਬੀਜ ਪਿਆ ਮੇਰੇ ਕੋਲ।
ਹਾਂ, ਕੌਂਚ
ਠੀਕ ਹੈ ਨਾ? ਇਹ ਕੌਂਚ ਬੀਜ ਹੈ, ਦੇਖੋ ਕਿੰਨੀ ਵਧੀਆ ਕੁਆਲਿਟੀ ਦਾ।
ਵੀ ਕੁੱਟ ਕੇ ਖਾ ਲਓ।
ਅਗਰ ਤੁਸੀਂ ਸਮਝਦੇ ਹੋ ਕਿ ਸ਼ੂਗਰ ਵਾਲੇ ਮਰੀਜ਼ ਨੂੰ, ਜਿਹਨੂੰ 10 ਸਾਲ ਤੋਂ ਸ਼ੂਗਰ ਹੈ, 60 ਸਾਲ ਦੀ ਉਹਦੀ ਉਮਰ ਹੈ, ਤੇ ਇਹ ਦਵਾਈ ਅਸਰ ਕਰ ਜਾਂ ਨਹੀਂ ਕਰਨੀ ਆ।
ਠੀਕ ਹੈ ਜੀ, ਓਕੇ।
YouTube ਤੇ ਫੇਸਬੁੱਕਾਂ ਤੇ ਬੜੇ ਬੜੇ ਭਰੇ ਹੋਏ ਆ ਜੀ, ਇਹ ਖਾਓ ਜੀ, ਇਹ ਖਾਓ ਜੀ।
ਬੜੇ ਦੱਸਦੇ ਨੇ, ਆਹ ਕੁੱਟ ਕੇ ਆਹ
ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ ਜੀ, ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ ਜੀ।
ਜੜੀ ਬੂਟੀਆਂ ਉਦੋਂ ਤੱਕ ਅਸਰ ਕਰਦੀ, ਇਹਨਾਂ ਦੀ ਲਿਮਟ ਹੁੰਦੀ ਹੈ।
ਓਕੇ।
ਜੇ ਆਪਾਂ ਨੂੰ ਸਟਾਰਟਿੰਗ ਤੋਂ ਆਪਾਂ ਇਹਨਾਂ ਦਾ ਸੇਵਨ ਕਰ ਲਈਏ, ਠੀਕ ਹੈ ਨਾ, ਸ਼ੂਗਰ ਨਹੀਂ ਹੈਗੀ, ਬੀਪੀ ਦੀ ਪ੍ਰੋਬਲਮ ਨਹੀਂ ਹੈਗੀ, ਆਪਾਂ ਸਟਾਰਟਿੰਗ ਤੋਂ ਇਹਦੀ ਸੇਵਨ ਕਰ ਲਈਏ ਤੇ ਆਪਾਂ ਠੀਕ ਹੋ ਸਕਨੇ ਵਾਂ। ਜੇ ਸਾਨੂੰ ਪ੍ਰੋਬਲਮ ਆ ਗਈ 4-5 ਸਾਲ ਤੋਂ, ਮਰਦਾਨਾ ਕਮਜ਼ੋਰੀ 4-5 ਸਾਲ ਤੋਂ ਆ ਗਈ, ਫਿਰ ਆਪਾਂ ਸੋਚੀਏ ਕਿ ਆਪਾਂ ਜੜੀ ਬੂਟੀਆਂ ਖਾ ਕੇ ਠੀਕ ਹੋ ਜਾਈਏ, ਨਹੀਂ।
ਠੀਕ ਹੈ।
ਪੈਸਾ, ਸਰੀਰ, ਦੋਨੇ ਚੀਜ਼ਾਂ ਦੀ ਬਰਬਾਦੀ ਆ।
ਓਕੇ।
ਇਹਦੇ ਨਾਲ ਆਪਾਂ ਠੀਕ ਨਹੀਂ ਹੋ ਸਕਦੇ। ਇਸ ਤੋਂ ਉੱਪਰ ਆਉਂਦੇ ਰਸ ਰਸਾਇਣ।
ਠੀਕ ਹੈ ਜੀ।
ਫਿਰ ਸਾਨੂੰ ਗਰਮੀਆਂ ਵਿੱਚ ਉਹ ਰਸ ਰਸਾਇਣ ਦਾ ਸੇਵਨ ਕਰਨਾ ਪੈਂਦਾ ਹੈ।
ਠੀਕ ਹੈ।
ਫਿਰ ਉਹ ਗਰਮੀਆਂ ਨੂੰ ਸਾਡੇ ਜਿੰਨੇ ਵੀ ਮਰੀਜ਼ ਆਣਗੇ, ਜਿੰਨੇ ਸ਼ੂਗਰ ਤੋਂ ਪਰ ਹੈ ਬਿਮਾਰ ਹੋਏ ਹੈ, ਜਿਨ੍ਹਾਂ ਨੂੰ ਮਰਦਾਨਾ ਕਮਜ਼ੋਰੀ ਸ਼ੂਗਰ ਤੋਂ ਆਈ ਹੈ, ਜਿਨ੍ਹਾਂ ਨੂੰ ਬੀਪੀ ਤੋਂ ਆਈ ਹੈ, ਜਿਨ੍ਹਾਂ ਨੂੰ ਨਸ਼ੇ ਦੇ ਆਈ ਹੈ, ਜਿਨ੍ਹਾਂ ਨੂੰ ਬਚਪਨ ਦੀ ਗਲਤੀਆਂ ਤੋਂ ਆਈ ਹੈ, ਇਹ ਸਾਰੀ ਪ੍ਰੋਬਲਮ ਜਿਹੜੀ ਹੈਗੀ ਹੈ ਰਸ ਰਸਾਇਣ ਨਾਲ ਠੀਕ ਹੁੰਦੀ ਹੈ।
ਮਤਲਬ ਇਲਾਜ ਹੈਗਾ?
ਬਿਲਕੁਲ ਹੈਗਾ ਹੀ। ਗਰਮੀਆਂ ਨੂੰ ਆਪਾਂ ਭਸਮਾ ਨਹੀਂ ਦਿੰਦੇ।
ਠੀਕ ਹੈ ਜੀ।
ਉਹ ਭਸਮ ਆਪਾਂ ਸਰਦੀਆਂ ਨੂੰ ਦੇਈਦੀ ਹੈ।
ਠੀਕ ਹੈ ਜੀ।
ਗਰਮੀਆਂ ਨੂੰ ਸਿਰਫ ਰਸ ਰਸਾਇਣ ਹੀ ਕੰਮ ਆਉਂਦੇ ਆ।
ਠੀਕ ਹੈ, ਓਕੇ।
ਇਹ ਜੜੀ ਬੂਟੀਆਂ ਤੇ 25-30 ਸਾਲ ਤੱਕ ਲੜਕੇ ਤੱਕ ਕੰਮ ਕਰਦੀ ਹੈ।
ਕਰਨੀ ਹੈ, ਠੀਕ ਹੈ।
ਜੇ ਆਪਾਂ ਕਹੀਏ ਉਮਰ ਸਾਡੀ 60 ਸਾਲ ਹੈ ਤੇ ਆਪਾਂ ਕੌਂਚ ਵੀ ਲੈ ਲਈਏ, ਅਸ਼ਵਗੰਧਾ ਲੈ ਲਈਏ, ਸ਼ਤਾਵਰ ਲੈ ਲਈਏ, ਅਕਰਕਰਾ ਲੈ, ਜਿੰਨਾ ਕੁਝ ਵੀ ਲੈ ਲਈਏ, ਉਹਨਾਂ ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ ਜੀ। ਅੱਛਾ, ਇੱਕ ਕਹਿ ਦਿੰਦੇ ਨੇ ਵੀ ਜੜ ਤੋਂ ਖਤਮ, ਕੀ ਮਰਦਾਨਾ ਕਮਜ਼ੋਰੀ ਜੜ ਤੋਂ ਖਤਮ ਹੋ ਸਕਦੀ ਹੈ?
ਬਿਲਕੁਲ ਹੋ ਸਕਦੀ ਜੀ। ਜੇ ਆਪਾਂ ਇੱਕ ਵਾਰ ਠੀਕ ਹੋ ਗਏ, ਆਪਾਂ ਆਪਣੇ ਨੂੰ ਫਿੱਟ ਰੱਖਣਾ ਹੈ। ਸੰਭੋਗ ਏਦਾਂ ਦੀ ਚੀਜ਼ ਹੈ, ਜਿੰਨਾ ਆਪਾਂ ਵੱਧ ਕਰਾਂਗੇ ਉਨਾ ਵਧੇਗਾ, ਜਿੰਨਾ ਘੱਟ ਕਰਾਂਗੇ ਉਨਾ ਘਟੇਗਾ।
ਘਟੇਗਾ, ਬਿਲਕੁਲ।
ਇਹਨੂੰ ਇਹ ਇੱਕ ਐਕਸਰਸਾਈਜ਼ ਹੈ ਸਰੀਰ ਦੀ, ਇਸ ਤੋਂ ਉੱਤੇ ਕੋਈ ਐਕਸਰਸਾਈਜ਼ ਵੀ ਨਹੀਂ ਹੈਗੀ। ਠੀਕ ਹੈ ਜੀ।
ਤਾਂ ਦੋਸਤੋ, ਕਈ ਵਾਰੀ ਅੱਛਾ, ਜਿਵੇਂ ਵੈਦ ਸਾਹਿਬ ਹੁਣ ਅੱਜ ਕੱਲ ਕਈ ਵੈਦ ਬੈਠੇ ਨੇ, ਅਸੀਂ ਐਂ ਕਰ ਦਿਆਂਗੇ ਜੀ, ਬਾਹ ਕਰ ਦਿਆਂਗੇ ਜੀ, ਇਸ ਤਰ੍ਹਾਂ ਦੇ ਵੈਦਾਂ ਤੋਂ ਕੀ ਦਵਾਈ ਲੈਣੀ ਚਾਹੀਦੀ ਹੈ?
ਦੇਖੋ ਜੀ, ਕਈ ਅੱਜ ਦੀ ਡੇਟ ਵਿੱਚ ਜਿਹੜੇ ਚਲੋ ਪੁਰਾਣੇ ਬੈਠੇ, ਹਰ ਇੱਕ ਨੂੰ ਪਤਾ ਪੁਰਾਣੇ ਕਿਹੜੇ ਕਿਹੜੇ ਬੈਠੇ ਆ। ਅੱਜ ਕੱਲ ਨਵੇਂ ਨਵੇਂ YouTube ਤੋਂ ਸਿੱਖ ਕੇ ਨਵੇਂ ਨਵੇਂ ਵੈਦ ਬਣੀ ਜਾਂਦੇ ਪਏ, ਨਵੇਂ ਨਵੇਂ ਡਾਕਟਰ ਬਣੀ ਜਾਂਦੇ ਆ। ਇੱਕ ਅੰਮ੍ਰਿਤਸਰ ਦਾ ਮੈਂ ਦੇਖਿਆ ਵੈਦ, ਲੜਕਾ ਮੇਰੇ ਕੋਲ ਕੰਮ ਕਰਦਾ ਸੀਗਾ, ਫੋਨ ਵਗੈਰਾ ਮੇਰੇ ਕੋਲ ਸੁਣਦਾ ਸੀਗਾ। ਉਹ ਮੇਰੇ ਕੋਲ 8 ਪਾਸ ਨਹੀਂ ਹੈਗਾ। ਉਹ ਆਪਣਾ ਕਲੀਨਿਕ ਖੋਲ ਕੇ ਬੈਠਾ ਹੋਇਆ। ਇੰਨਾ ਉਹਦਾ ਮੂੰਹ ਹੈ, ਐਡਾ ਢਿੱਡ ਹੈ, ਠੀਕ ਹੈ ਨਾ, ਉਹ ਆਪਣੇ ਆਪ ਨੂੰ ਠੀਕ ਨਹੀਂ ਕਰ ਸਕਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਲੋਕ ਉਹਨਾਂ ਕੋਲ ਚਲੇ ਕਿਵੇਂ ਜਾਂਦੇ ਆ। ਜਿਹੜਾ ਬੰਦਾ ਆਪਣਾ ਮੋਟਾਪਾ ਠੀਕ ਨਹੀਂ ਕਰ ਸਕਦਾ, ਆਪਣੇ ਆਪ ਨੂੰ ਠੀਕ ਨਹੀਂ ਕਰ ਸਕਦਾ, ਉਹ ਕਿਸੇ ਨੂੰ ਕੀ ਠੀਕ ਕਰੇਗਾ?
ਠੀਕ ਕਰੂਗਾ, ਬਿਲਕੁਲ।
ਉਹ ਕਿਸੇ ਨੂੰ ਕੀ ਠੀਕ ਕਰੇਗਾ, ਮੈਨੂੰ ਦੱਸੋ। ਇਹ ਜਿਹੜੇ YouTube ਆ, ਮੈਂ ਤੁਹਾਡੇ ਅੱਗੇ ਤੁਹਾਡੇ ਚੈਨਲ ਦੇ ਰਾਹੀਂ ਹੱਥ ਜੋੜ ਕੇ ਬੇਨਤੀ ਕਰਨਾ, ਠੀਕ ਹੈ ਨਾ, ਜਿੰਨੇ ਵੀ ਯੂਟਿਊਬਾਂ ਦੇ ਵਾਲੇ ਡਾਕਟਰ ਹੈਗੇ ਆ, ਇਹਨਾਂ ਤੋਂ ਬਚ ਕੇ ਰਹੋ।
ਇਹਨਾਂ ਤੋਂ ਬਚੋ।
ਜਿਹੜੇ ਯੂਟਿਊਬਾਂ ਸਿੱਖ ਸਿੱਖ ਕੇ
ਕਿਡਨੀ ਖਰਾਬ ਹੋ ਗਈ, ਕਿਸੇ ਦੀ ਕੁਝ ਖਰਾਬ ਹੋ ਗਿਆ,
ਜਿਹੜੇ ਉਹਨਾਂ ਕੋਲ ਯੂਟਿਊਬਾਂ ਤੋਂ ਸਿੱਖਦੇ ਆ, ਫਿਰ ਮਾਰਕੀਟ ਜਾ ਕੇ ਦਵਾਈਆਂ ਇਕੱਠੀਆਂ ਕਰ ਲੈਂਦੇ ਆ, ਫਿਰ ਅੱਗੇ ਲੋਕਾਂ ਨੂੰ ਦਿੰਦੇ, ਨਵੇਂ ਨਵੇਂ ਐਕਸਪੈਰੀਮੈਂਟ ਕਰਦੇ ਆ, ਉਹਨਾਂ ਤੋਂ ਬਚੋ।
ਬਚੋ, ਬਿਲਕੁਲ।
ਸਾਡਾ ਜਿਹੜਾ ਦਵਾਖਾਨਾ 1960 ਤੋਂ ਚੱਲਦਾ ਆ ਰਿਹਾ। ਸਾਡੇ ਵੈਦ ਖਰੈਤੀ ਲਾਲ ਜੀ, ਠੀਕ ਨਾ, ਉਹਨਾਂ ਨੇ ਸਾਨੂੰ ਇੱਕੋ ਹੀ ਗੱਲ ਸਿਖਾਈ ਸੀਗੀ ਕਿ ਬੇਟਾ, ਅਸੀਸ ਲੈਣੀ ਹੈ, ਫੀਸ ਲਈ ਚਾਹੇ ਨਾ ਲਈ।
ਤਾਂ ਠੀਕ ਜੀ।
ਸਾਡੇ ਕੋਲ ਕੋਈ ਬੰਦਾ ਆ ਜਾਂਦਾ, ਨਹੀਂ ਪੈਸੇ ਹੁੰਦੇ, ਅਸੀਂ ਉੱਦਾਂ ਦੇ ਦੇ, ਕੋਈ ਗੱਲ ਨਹੀਂ।
ਕੀ ਬਾਤ।
ਇਹ ਸਾਡਾ ਗੂਗਲ ਪੇ ਨੰਬਰ ਲੈ ਜਾ, ਪੈਸੇ ਹੋਣਗੇ ਪਾ ਦੀ।
ਪਾ ਦੀ, ਠੀਕ ਹੈ।
ਨਹੀਂ ਤਾਂ ਇਹ ਵੀ ਸਾਡਾ ਦਸਵੰਤ ਹੀ ਹੈ।
ਦਸਵੰਦੀ ਆ, ਠੀਕ ਹੈ।
ਹੋਰ ਦੱਸੋ।
ਤਾਂ ਦੋਸਤੋ, ਆਪਾਂ ਬੈਠੇ ਆ ਲੁਧਿਆਣੇ ਦੇ ਸਮਰਾਲਾ ਚੌਕ ਦੇ ਵਿੱਚ। ਸਮਰਾਲਾ ਚੌਕ, ਇੱਥੇ ਚੌਕ ਦੇ ਨਾਲ ਹੀ ਆ ਬਿਲਕੁਲ ਵੈਦ ਖੈਰਾਤੀ ਲਾਲ ਆਯੁਰਵੈਦਿਕ ਸੈਂਟਰ ਹੈ ਜੀ। ਤੇ ਵੈਦ ਸਾਹਿਬ, ਤੁਸੀਂ ਵੀ ਥੋੜਾ ਜਿਹਾ ਐਡਰੈਸ ਪ੍ਰੋਪਰ ਜਿਹਾ ਦੱਸ ਦਿਓ ਵੀ ਬੰਦੇ ਨੇ ਆਉਣਾ ਹੋਵੇ।
ਆਪਣਾ ਐਡਰੈਸ ਹੈਗਾ ਜੀ ਵੈਦ ਖੈਰਾਤੀ ਲਾਲ ਆਯੁਰਵੈਦਿਕ ਸੈਂਟਰ, ਸਮਰਾਲਾ ਚੌਂਕ, ਸਾਹਮਣੇ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ।
ਜੀ ਹਾਂ, ਬਿਲਕੁਲ ਗੁਰਦੁਆਰੇ ਦੇ ਬਿਲਕੁਲ, ਗੁਰਦੁਆਰਾ ਸਾਹਿਬ ਇੱਧਰ ਆ ਗਿਆ, ਉਹਦੇ ਬਿਲਕੁਲ ਸਾਹਮਣੇ ਆਪਾਂ ਬੈਠੇ ਆ।